ਮੈਂ ਤੁਹਾਨੂੰ ਇਹ ਪੁੱਛ ਰਿਹਾ ਸੀ ਵੀ ਜਦੋਂ ਆਪਾਂ ਹੈਪਨ ਨੂੰ ਮਹਿਸੂਸ ਕਰਦੇ ਹਾਂ ਜਾਂ ਅਸੀਂ ਇੱਕ ਹੋ ਜਾਂਦੇ ਹਾਂ, ਫਿਰ ਤਾਂ ਬੰਦੇ ਦੇ ਮਨ 'ਚ ਇਹ ਫੀਲਿੰਗ ਆਏਗੀ ਕਿ ਮੈਂ ਤਾਂ ਕੁਝ ਵੀ ਕਰ ਸਕਦਾ, ਮੇਰੇ ਤੋਂ ਉੱਪਰ ਕੋਈ ਹੈ ਹੀ ਨਹੀਂ।
ਹਾਂਜੀ, ਹਾਂ ਹਾਂ। ਦੇਖੋ, ਇਹ ਹੁਣ ਤੁਸੀਂ ਉਸ ਹੈਪਨ ਨੂੰ ਮਨ ਚ ਲੈਣ ਤਾ ਆ, ਤੁਹਾਡੀ ਮਨ ਦੀ ਸੋਚ ਆ,
ਹੂੰ
ਉੱਥੇ ਇਹ ਚੀਜ਼ ਨਹੀਂ ਰਹਿ ਜਾਂਦੀ।
ਕਿਉਂਕਿ ਹਜੇ ਅਸੀਂ ਮਨ ਦੇ ਲੈਵਲ ਤੇ ਹੀ ਆ ਨਾ।
ਹਾਂ, ਇਹ ਜਦੋਂ ਹੈਪਨ ਦਾ ਅਨੁਭਵ ਹੋਇਆ, ਹੁਣ ਤੁਸੀਂ ਹੈ ਨੂੰ ਫਿਰ ਮਨ ਚ ਲੈਣ ਤਾ, ਕੁਝ ਐਕਸਪੀਰੀਅੰਸ ਕੀਤਾ ਜਾਊਗਾ, ਉਹ 'ਚ ਹਉਮੈ ਆ ਜਾਊਗੀ, ਉਹਦੇ 'ਚ ਆਹ ਹੋ ਜਾਏਗਾ, ਜੇ ਹੋ ਜਾਏਗਾ।
ਹੂੰ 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 ਹੂੰ
ਇਹ ਤੁਹਾਡਾ ਮਾਈਂਡ ਉਹਨੂੰ ਡੈਫਾਈਨ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਹੂੰ
ਹਾਂ, ਇੱਕ ਤੁਕ ਆਉਂਦੀ ਆ ਗੁਰਬਾਣੀ 'ਚ, ਤੂੰ ਕੁਨ ਰੇ, ਤੂੰ ਕੁਨ ਰੇ, ਤੂੰ ਕੌਣ ਆ? ਨਾਮਦੇਵ ਜੀ ਜਵਾਬ ਦਿੰਦੇ, ਮੈਂ ਜੀ ਨਾਮਾ। ਪਹਿਲੀ ਲੈਵਲ ਤੇ ਮੈਂ ਤਨ ਹਾਂ, ਮੇਰੇ 'ਚ ਮੈਂ ਹੈ, ਮੈਂ ਤਨ ਹਾਂ, ਤਨ ਦੇ ਐਕਸਪੀਰੀਅੰਸਸ ਹਾਂ। ਫਿਰ ਮੈਂ ਮਨ ਹਾਂ, ਮਨ ਦੇ ਐਕਸਪੀਰੀਅੰਸਸ ਹਾਂ, ਉਹ ਹੈ ਮੈਂ, ਦੇਹੋ ਹਮ, ਮੈਂ ਦੇਹ ਹਾਂ। ਫਿਰ ਮੈਂ ਅੱਗੇ ਹੁੰਦਾ ਜੀ, ਨਹੀਂ ਜੀ ਮੈਂ ਜੀ ਹਾਂ, ਮੈਂ ਜੀਵ ਹਾਂ,
ਹੂੰ
ਮੈਂ ਇੱਕ ਸੈਲਫ ਹਾਂ, ਇਹ ਮੇਰੇ ਕਰਕੇ ਹਨ, ਮੈਂ ਇੱਕ ਚੇਤਨਾ ਹਾਂ। ਪਹਿਲੀ ਲੈਵਲ ਤੇ ਮੈਂ ਦੇਹੋ ਹਮ, ਫਿਰ ਜੀ, ਮੈਂ ਜੀ ਹਾਂ, ਮੈਂ ਜੀਵ ਹਾਂ, ਮੈਂ ਇਹਨਾਂ ਦਾ ਕਾਰਨ ਹਾਂ, ਤਨ ਤੇ ਮਨ ਦਾ ਮੈਂ ਕਾਰਨ ਹਾਂ, ਮੈਂ ਨਾ ਤਨ ਹਾਂ ਤੇ ਨਾ ਮਨ ਹਾਂ, ਮੈਂ ਜੀ ਹਾਂ।
ਹੂੰ
ਕਹਿੰਦੇ ਨਾ ਮੇਰਾ ਜੀ ਕਰਦਾ, ਚੇਤਨਾ, ਮੈਂ ਜੀ ਹਾਂ, ਮੈਂ ਜੀ।
ਹੂੰ
ਅਖੀਰ ਤੇ ਕਹਿੰਦੇ ਨੇ ਨਾ ਮਾਂ, ਮੈਂ ਹੈ ਹੀ ਨਹੀਂਗਾ। ਜਿਹੜਾ ਹੈਪਨ ਹੈ ਉੱਥੇ ਅਨੁਭਵ ਹੋਏਗਾ, ਨਾ ਮਾਂ ਮੈਂ ਹੈ ਹੀ ਨਹੀਂਗਾ। ਤੇ ਜੇ ਤੁਸੀਂ ਹੋ ਹੀ ਨਹੀਂਗੇ ਤੇ ਫਿਰ ਈਗੋ ਵਧਣੀ ਘਟਣੀ ਦਾ ਕੋਈ ਸਵਾਲ ਹੀ ਨਹੀਂ ਉੱਠਦਾ। ਤੁਸੀਂ ਕਹਿਣਾ ਵੀ ਈਗੋ ਨਾ ਵੱਜੇ, ਤੇ ਉੱਥੇ ਤੇ ਨਾ ਮਾਂ ਮੈਂ ਹੈ ਹੀ ਨਹੀਂਗਾ।
ਹੂੰ
ਤੇ ਜੇ ਤੁਸੀਂ ਹੋ ਹੀ ਨਹੀਂ ਉੱਥੇ, ਤੇ ਇਹਦਾ ਵਧਣ ਘਟਣ ਦਾ ਕੋਈ ਮਤਲਬ ਨਹੀਂਗਾ। ਉੱਥੇ ਵਧੇ ਨਾ ਘਟੇ, ਘਟਾਇਆ ਵਧਾਇਆਂ ਦਾ ਕਨਸੈਪਟ ਆਫ ਡੁਅਲਿਟੀ ਖਤਮ ਹੋ ਜਾਂਦਾ।
ਫਿਰ ਉੱਥੇ ਹੈ ਕੌਣ?
ਇਹ ਕਹਿ ਨਹੀਂ ਸਕਦੇ, ਇਹਨੂੰ ਗੂੰਗੇ ਕੀ ਮਠਿਆਈ ਕਹਿੰਦੇ ਆ। ਇਹਨੂੰ ਤੁਸੀਂ ਫਿਰ ਮਨ ਚ ਲਿਆਉਣ ਦੀ ਕੋਸ਼ਿਸ਼ ਕਰ ਰਹੇ ਜੇ।
ਹੂੰ ਤੁਸੀਂ ਕਹਿ ਰਹੇ ਹੋ ਕਿ ਜੀ।
ਇਹਦੇ ਬਾਰੇ ਚੁੱਪੇ ਚੰਗੀ ਨਾਨਕਾ, ਚੁੱਪ ਕਰ, ਦੜ ਵੱਟ ਜਾ। ਬਸ ਇਹੀ ਆ ਕਿ ਇਹ ਕੇਵਲ ਅਨੁਭਵ ਕੀਤਾ ਜਾਂਦਾ ਹੈ।
ਹੂੰ
ਇਹਨੂੰ ਤੁਸੀਂ ਮਨ ਦੇ ਵਿੱਚ ਜਦੋਂ ਲਿਆਉਣ ਦੀ ਕੋਸ਼ਿਸ਼ ਕਰਦੇ ਜੇ, ਇਹ ਫਿਰ ਮਾਇਆ ਬਣ ਜਾਂਦੀ ਹੈ। ਇਹ ਵਰਣਨ ਨਹੀਂ ਕੀਤਾ ਜਾ ਸਕਦਾ। ਭੀਖਾ ਬਾਤ ਅਗੰਮ ਕੀ ਕਹਿਣ ਸੁਣਨ ਕੀ ਨਾਹੇ, ਜੋ ਜਾਣੇ ਸੋ ਕਹੇ ਨਹੀਂ, ਜੋ ਕਹੇ ਸੋ ਜਾਣੇ ਨਾਹੇ। ਇਹ ਉਹ ਚੀਜ਼ ਹੈ ਜਿਹੜੀ ਕੇਵਲ ਐਕਸਪੀਰੀਅੰਸ ਕੀਤੀ ਜਾ ਸਕਦੀ ਹੈ ਤੇ ਜਾਂ ਇਹਦੇ ਵੱਲ ਡਾਇਰੈਕਟ ਕੀਤਾ ਜਾ ਸਕਦਾ, ਜੋ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਬਟ ਹੈ ਕੀ ਇਹਦਾ, ਕਿਵੇਂ ਹੈ, ਇਹ ਕੁਝ ਨਹੀਂ ਕੀ, ਬਸ ਹੈਪਨ। ਤੁਹਾਨੂੰ ਤੁਹਾਡਾ ਹੈਪਨ ਦਾ ਮਹਿਸੂਸ ਹੋ ਰਿਹਾ ਹੈ ਨਾ, ਬਸ ਆ ਹੈ।
ਤਨ ਵਾਲਾ ਹੈ ਨਹੀਂ, ਮਨ ਵਾਲਾ ਹੈ ਨਹੀਂ, ਸੰਸਾਰ ਵਾਲਾ ਹੈ ਨਹੀਂ, ਜਿਹੜਾ ਇਹਨਾਂ ਸਾਰਿਆਂ ਹੈਪਨ ਦਾ ਕਾਰਨ ਹੈ। ਇਹ ਇਸ ਵੇਲੇ ਵੀ ਹੈ, ਕੱਲ ਵੀ ਹੈ, ਪਰਸੋਂ ਵੀ ਹੈ, ਸੁਪਨੇ 'ਚ ਵੀ ਹੈ, ਜਾਗਰਤ 'ਚ ਵੀ ਹੈ, ਸੁਪਨ 'ਚ ਵੀ ਹੈ, ਸੁਸ਼ੁਪਤੀ 'ਚ ਵੀ ਹੈ। ਜਾਗਰਤ, ਸੁਪਨ ਤੇ ਸੁਸ਼ੁਪਤੀ ਆ ਰਹੀ ਹੈ ਤੇ ਜਾ ਰਹੀ ਹੈ, ਪਰ ਹੈਪਨ ਨਾ ਆਉਂਦਾ ਹੈ ਤੇ ਨਾ ਜਾਂਦਾ ਹੈ। ਇਹ ਆਦ ਸੱਚ ਹੈ। ਹਰ ਐਕਸਪੀਰੀਅੰਸ ਤੋਂ ਪਹਿਲਾਂ ਇਹ ਹੈ, ਹਰ ਕ੍ਰੀਏਸ਼ਨ ਤੋਂ ਪਹਿਲਾਂ ਹੈ। ਤਨ ਦੇ ਲੈਵਲ ਤੇ ਕ੍ਰੀਏਸ਼ਨ, ਮਨ ਦੇ ਲੈਵਲ ਤੇ ਕ੍ਰੀਏਸ਼ਨ, ਸੰਸਾਰ ਦੇ ਲੈਵਲ ਤੇ ਕ੍ਰੀਏਸ਼ਨ, ਸੁਪਨੇ ਦੇ ਲੈਵਲ ਤੇ ਕ੍ਰੀਏਸ਼ਨ ਤੋਂ ਪਹਿਲਾਂ ਇਹ ਹੋਊਗਾ ਤਾਂ ਫਿਰ ਇਹਨਾਂ ਦਾ ਅਨੁਭਵ ਹੋਏਗਾ ਨਾ। ਇਸ ਕਰਕੇ ਆਦ ਸੱਚ ਹੈ, ਜੁਗਾਦ ਸੱਚ ਹੈ, ਹੈ ਵੀ ਸੱਚ ਹੈ, ਨਾਨਕ ਹੋਸੀ ਵੀ ਸੱਚ ਹੈ। ਤੋ ਇਹ ਤੁਹਾਡੀ ਪਰਮ ਚੇਤਨਾ ਹੈ।
ਚੇਤਨਾ।
ਇਹਨੂੰ ਜਾਣ ਕੇ ਸਾਰਾ ਕੁਝ ਜਾਣਿਆ ਜਾਂਦਾ ਹੈ, ਇਹਦੇ ਤੋਂ ਬਿਨਾ ਕੁਝ ਵੀ ਨਹੀਂ ਹੈ। ਜੇ ਇਹ ਹੈਪਨ ਨਹੀਂ ਹੋਊਗਾ ਨਾ, ਤੁਹਾਨੂੰ ਤੁਹਾਡੇ ਤਨ ਦਾ ਅਨੁਭਵ ਨਹੀਂ ਹੋਏਗਾ। ਔਰ ਤੁਹਾਡਾ ਤਨ ਇਸ ਹੈਪਨ ਦੇ ਵਿੱਚ ਉਤਪੰਨ ਹੋਇਆ ਹੈ। ਇਹ ਹੈ ਪਹਿਲਾਂ ਵੀ ਸੀ, ਪਹਿਲਾਂ ਵੀ ਸਾਰਾ ਕੁਝ ਹੈ ਸੀ ਨਾ, ਹੈ ਸੀ ਨਾ, ਤੁਹਾਡੇ ਤੋਂ ਪਹਿਲਾਂ ਵੀ ਹੈ ਸੀ ਨਾ, ਤੇ ਤੁਹਾਡੇ ਤੋਂ ਬਾਅਦ ਵੀ ਹੈ ਹੋਊਗਾ। ਇਹ ਜੋ ਹੈ ਆ ਨਾ, ਆਪਣੀ ਖੇਡ ਦੇ ਵਿੱਚ ਤੂੰ ਬਣ ਕੇ ਆ ਗਿਆ, ਆਪਣੇ ਆਪ ਨੂੰ ਇਸ ਕੰਡੀਸ਼ਨ ਸੈਲਫ ਚ ਉਹਨੇ ਲੀਨ ਕਰ ਲਿਆ, ਮੇਰੇ ਚ ਕਰ ਲਿਆ, ਸਾਰਿਆਂ ਚ ਕਰ ਲਿਆ। ਇਹਨੂੰ ਕਹਿੰਦੇ ਨੇ ਹਉ ਮੁਆ ਖੁਦਾ ਹੁਆ। ਮੇਰੀ ਮੈਂ ਨੇ ਤੇਥੋਂ ਜੁਦਾ ਰੱਖਿਆ, ਮੈਨੂੰ ਬੰਦਾ ਤੇ ਤੈਨੂੰ ਖੁਦਾ ਰੱਖਿਆ। ਜਦ ਮੈਂ ਤੇ ਤੂੰ ਦੀ ਹੱਦ ਮੁੱਕ ਗਈ, ਫਿਰ ਬੰਦਾ ਕੀ ਤੇ ਮੌਲਾ ਕੀ।
ਕਿਆ।
ਹਾਂ, ਮੈਂ ਜੋ ਕਹਿ ਰਿਹਾ ਨਾ, ਮੈਂ ਉਹ ਮਹਾਰਾਜ ਦੀ ਕਿਰਪਾ ਨਾਲ ਮੈਂ ਉਹ ਜਰਨੀ ਦਰਸਾ ਰਿਹਾ ਹਾਂ। ਜਿੱਦਣ ਤੂੰ ਤੂੰ ਨਹੀਂ ਰਹੇਗਾ ਤੇ ਉਹ ਨਾ ਰਹਿਣ ਕਰਕੇ ਤੂੰ ਸਾਰਾ ਕੁਝ ਹੋ ਜਾਏਗਾ। कौन हूं मैं, कौन हूं, मुझे जानता कोई नहीं, मौजूद हूं मैं हर जगह, पहचानता कोई नहीं।
क्या बात।
जिसने देखा ऐसे देखा वैसे देखा, पहचानो अपने आप को, पहचानो अपने आप को, बस आप ही तो आप हो। मैं नहीं लेकिन हूं मैं, ਇਹ ਜਾਣਤਾ ਕੋਈ ਨਹੀਂ। ਮੈਂ ਉਹਦੀ ਗੱਲ ਕਰ ਰਿਹਾ, ਉਸ ਹੈਪਨ ਦੀ ਗੱਲ ਕਰ ਰਿਹਾ। ਇਹਨੂੰ ਬਾਬਾ ਬੁੱਲੇ ਸ਼ਾਹ ਕਹਿੰਦੇ, ਬੁੱਲਿਆ ਗੱਲ ਹੈ ਅਲ ਵਲਲੜੀ, ਬੁੱਲਿਆ ਗੱਲ ਹੈ ਅਲ ਵਲਲੜੀ, ਸਮਝ ਪਵੇ ਤਾਂ ਬਹੁਤ ਸਵੱਲੜੀ ਹੈ। ਅਲ ਵਲਲੜੀ ਬਹੁਤ ਸਮਝ ਨਹੀਂ ਆਉਂਦੀ ਹੈ, ਇੰਨੀ ਸਿੰਪਲ ਆ, but at the same time ਮੈਂ ਸਿੱਧਾ ਤੁਹਾਡੇ ਬਾਰੇ ਗੱਲ ਕਰ ਰਿਹਾ। ਮੈਂ ਵਾਰ-ਵਾਰ ਤੁਹਾਨੂੰ ਤੁਹਾਡੇ ਵੱਲ ਡਾਇਰੈਕਟ ਕਰ ਲਿਆ, ਮੈਂ ਤੁਹਾਨੂੰ ਉੱਪਰ ਵੀ ਨਹੀਂ ਘੱਲਣ ਦੀ ਕੋਸ਼ਿਸ਼ ਕਰਨ ਡਿਆ, ਮੈਂ ਤੁਹਾਨੂੰ ਕੋਈ ਸਵਰਗਾਂ ਦਾ ਲਾਲਚ ਨਹੀਂ ਦੇ ਰਿਹਾ, ਮੈਂ ਤੁਹਾਨੂੰ ਕੋਈ ਨਰਕਾਂ ਤੋਂ ਡਰਾ ਵੀ ਨਹੀਂ ਰਿਹਾ, ਪਰ ਮੈਂ ਤੇ ਸਿੱਧੀ ਤੇਰੀ ਗੱਲ ਕਰ ਰਿਹਾ। ਪਰ ਇੰਨੀ ਡਾਇਰੈਕਟ ਵਾ, ਨਿੱਝ ਦੀ ਆ, ਸਮਝ ਵੀ ਆ, ਪਰ ਨਹੀਂ ਵੀ ਸਮਝ। ਪਰ ਜੇ ਸਮਝ ਪਵੇ ਤਾਂ ਬਹੁਤ ਸਵੱਲੜੀ। ਬਸ ਆਹ ਛੋਟੀ ਜੀ ਕੁੰਡੀ ਆ। ਤੋਤਾ ਇੱਕੋ ਜਾਤ ਹੈ, ਤੋਤਾ ਇੱਕੋ ਜਾਤ ਹੈ।
ਇੱਕੋ ਜਾਤ ਹੈ।
ਮੀਆਂ ਮਿੱਠੂ ਤੇ ਗੰਗਾ ਰਾਮ। ਮੁਸਲਮਾਨ ਦੇ ਘਰ ਤੋਤੇ ਨੂੰ ਜਦੋਂ ਪਿੰਜਰੇ 'ਚ ਬੰਦ ਕਰ ਲੈਂਦੇ ਨੇ ਤੇ ਕਹਿੰਦੇ ਨੇ ਮੀਆਂ ਮਿੱਠੂ। ਹਿੰਦੂ ਦੇ ਘਰ ਵਿੱਚ ਉਸੇ ਤੋਤੇ ਨੂੰ ਜਦੋਂ ਪਿੰਜਰੇ 'ਚ ਬੰਦ ਕਰ ਲੈਂਦੇ, ਉਹਨੂੰ ਕਹਿੰਦੇ ਨੇ ਗੰਗਾ ਰਾਮ।
ਠੀਕ, ਤੋਤਾ ਇੱਕੋ ਜਿਹਾ, ਤੁਹਾਡੀ ਚੇਤਨਾ ਮੇਰੀ ਚੇਤਨਾ ਇੱਕ ਹੀ ਜਾਤ ਹੈ, ਬਟ ਇਸ ਤਨ ਵਿੱਚ ਕੁਝ ਹੋਰ ਹੈ, ਮਨਜੀਤ ਹੈ। ਇਸ ਤਨ, ਇਸ ਪਿੰਜਰੇ ਦੇ ਵਿੱਚ ਅਮਨਦੀਪ ਹੈ। ਤੋਤਾ ਇੱਕੋ ਜਾਤ ਹੈ, ਚੇਤਨਾ ਇੱਕੋ ਹੀ ਜਾਤ ਹੈ ਸਾਰਿਆਂ 'ਚ। ਮੀਆਂ ਮਿੱਠੂ ਤੇ ਗੰਗਾ ਰਾਮ। ਮੀਆਂ ਮਿੱਠੂ ਪੜ੍ਹੇ ਕਲਮਾ ਨਬੀ ਦਾ, ਮੀਆਂ ਮਿੱਠੂ ਪੜ੍ਹੇ ਕਲਮਾ ਨਬੀ ਦਾ, ਲਾ ਇਲਾਹਾ ਇল্লাল্ਲਾਹ, ਬਸ ਇਹੀ ਪੜ੍ਹਦਾ ਹੈ ਮੁਸਲਮਾਨ ਦੇ ਘਰ। ਤੇ ਹਿੰਦੂ ਦੇ ਘਰ ਮੀਆਂ ਮਿੱਠੂ ਪੜ੍ਹੇ ਕਲਮਾ ਨਬੀ ਦਾ ਤੇ ਗੰਗਾ ਰਾਮ ਬੋਲੇ ਰਾਮ ਰਾਮ। ਤੇ ਬੁੱਲੇ ਸ਼ਾਹ ਜਦ ਪਿੰਜਰਾ ਛੁੱਟਿਆ, ਜਦੋਂ ਮੈਂ ਆਪਣੇ ਆਪ ਨੂੰ ਤਨ ਤੋਂ ਤੇ ਮਨ ਤੋਂ ਜੁਦਾ ਕਰ ਲਿਆ, ਜਦੋਂ ਤੁਸੀਂ ਆਪਣੇ ਤਨ ਤੋਂ, ਆਪਣੇ ਮਨ ਤੋਂ ਆਪਣੇ ਆਪ ਨੂੰ ਜੁਦਾ ਕਰ ਲਿਆ, ਆਪਣੀ ਕੰਡੀਸ਼ਨਿੰਗ ਤੋਂ, ਆਪਣੀ ਕਹਾਣੀ ਤੋਂ, ਆਪਣੇ ਲਾਈਕ ਡਿਸਲਾਈਕ ਤੋਂ ਜਦੋਂ ਤੁਸੀਂ ਜੁਦਾ ਕਰ ਲਿਆ, ਜਦੋਂ ਮੈਂ ਜੁਦਾ ਕਰ ਲਿਆ, ਜਦੋਂ ਇਹਨੇ ਜੁਦਾ ਕਰ ਲਿਆ, ਜਦੋਂ ਉਹਨੇ ਜੁਦਾ ਕਰ ਲਿਆ, ਬੁੱਲੇ ਸ਼ਾਹ ਜਦ ਪਿੰਜਰਾ ਛੁੱਟਿਆ, ਜਦੋਂ ਮੈਂ ਜਾਣ ਲਿਆ ਕਿ ਮੈਂ ਤਨ ਨਹੀਂ, ਮੈਂ ਮਨ ਨਹੀਂ, ਤੂੰ ਜਾਣ ਲਿਆ, ਹਰ ਵਿਅਕਤੀ ਨੇ ਜਾਣ ਲਿਆ। ਬੁੱਲੇ ਸ਼ਾਹ ਜਦ ਪਿੰਜਰਾ ਛੁੱਟਿਆ, ਕੀ ਮੌਲਾ ਕੀ ਰਾਮ। ਉਸ ਵੇਲੇ ਨਾ ਕੋਈ ਮੌਲਾ ਏ ਤੇ ਨਾ ਕੋਈ ਰਾਮ ਏ, ਨਾ ਕੋਈ ਹਿੰਦੂ ਆ, ਨਾ ਕੋਈ ਮੁਸਲਮਾਨ ਆ ਤੇ ਨਾ ਕੋਈ ਸਿੱਖ। ਉਸ ਵੇਲੇ ਪਰਮ ਚੇਤਨਾ ਕੇਵਲ ਚੇਤਨਾ ਹੈ। ਉਸ ਵੇਲੇ ਨਾ ਕੋਈ ਵੱਡਾ ਹੈ ਤੇ ਨਾ ਕੋਈ ਛੋਟਾ ਹੈ, ਨਾ ਕੋਈ ਸਾਧ ਹੈ ਤੇ ਨਾ ਕੋਈ ਚੋਰ ਹੈ। ਤਬ ਨਰਕ ਸਵਰਗ, ਨਰਕ ਸਵਰਗ ਤਬ ਭਈ ਕਹਾਵਤ। ਨਰਕ ਤੇ ਸਵਰਗ ਵੀ ਕਹਾਵਤ ਹੋ ਜਾਂਦੇ ਨੇ, ਇੱਕ ਕਹਾਵਤ ਹੈ। ਗੁਰੂ ਨੇ ਸਾਨੂੰ ਇਤਨੀ ਉੱਪਰ ਬ੍ਰਹਮ ਬਣਨ ਦਾ ਅਨੁਭਵ ਦਿੱਤਾ ਹੈ ਬਾਬੇ ਨੇ ਸਾਨੂੰ ਕਿ we have the potential to become God, we are not believers. ਸਾਨੂੰ ਕੋਈ ਸਵਰਗ ਦੀ ਲਾਲਚਾ ਨਹੀਂ ਦਿੱਤੀ, ਸਾਨੂੰ ਕੋਈ ਨਰਕਾਂ ਤੋਂ ਡਰਾਇਆ ਨਹੀਂ। ਡਰ ਦੋਜ਼ਖ ਦਾ, ਡਰ ਦੋਜ਼ਖ ਦਾ ਬਦਕਾਰਾਂ ਨੂੰ, ਜਿਹੜੇ ਬਦਕਾਰ ਹੁੰਦੇ ਨਾ, ਉਹਨਾਂ ਨੂੰ ਨਰਕਾਂ ਤੋਂ ਡਰ ਲੱਗਦਾ ਹੈ। ਡਰ ਦੋਜ਼ਖ ਦਾ ਬਦਕਾਰਾਂ ਨੂੰ ਤੇ ਚਾਅ ਜੰਨਤ ਦਾ ਨਾਕਾਰਾਂ ਨੂੰ। ਜਿਹੜੇ ਨਕਾਰ ਹੁੰਦੇ ਆ ਨਾ, ਉਹਨਾਂ ਨੂੰ ਕੋਈ ਗੱਲ ਨਹੀਂ, ਮਰ ਕੇ ਤੇ ਸਵਰਗ ਹੀ ਮਿਲਣਾ, ਅਸੀਂ ਪੂਰਾ ਕੁਝ ਕੀਤਾ ਸਾਰਾ ਕੁਝ। ਤੋ ਡਰ ਦੋਜ਼ਖ ਦਾ ਬਦਕਾਰਾਂ ਨੂੰ ਤੇ ਚਾਅ ਜੰਨਤ ਦਾ ਨਕਾਰਾਂ ਨੂੰ। ਅਸੀਂ ਆਸ਼ਿਕ ਸਤਿਗੁਰ ਨਾਨਕ ਦੇ, ਅਸੀਂ ਦੋਜ਼ਖ ਜੰਨਤ ਨਹੀਂ ਜਾਣਾ। ਕਬੀਰ ਨਰਕ ਸਵਰਗ ਤੇ ਮੈਂ ਰਹਿਓ। ਇਸ ਪਲ ਵਿੱਚ ਤੁਹਾਨੂੰ ਬ੍ਰਹਮ ਹੋਣ ਦਾ ਅਨੁਭਵ, ਜੋ ਬਾਬੇ ਦਾ ਸਭ ਤੋਂ ਵੱਡਾ ਸੰਦੇਸ਼ ਸੀ। ਤੇ ਜਦੋਂ ਤੁਸੀਂ ਉਹ ਜਾਣ ਲਿਆ ਨਾ, ਤਾਂ the life here becomes a flow. Life here ਇੰਨੀ ਆਨੰਦਿਤ ਹੈ ਕਿ ਤੁਸੀਂ ਖੋਪੜੀ ਵੀ ਲਵਾ ਸਕਦੇ ਜੇ। ਲਾਈਫ ਇੱਥੇ ਇੰਨੀ ਆਨੰਦਿਤ ਹੈ ਕਿ ਤੁਸੀਂ ਬੰਦ ਬੰਦ ਵੀ ਕਟਾ ਸਕਦੇ। ਕਿਉਂ? ਕਿਉਂਕਿ ਪਿੰਜਰਾ ਛੁੱਟਿਆ। ਜਦੋਂ ਪਿੰਜਰਾ ਛੁੱਟ ਗਿਆ ਤੇ ਮੈਂ ਤੇ ਪਿੰਜਰੇ ਨਾਲ ਕੋਈ ਸੰਬੰਧ ਨਹੀਂ, ਮੈਂ ਜੀ ਨਾਮਾ ਮੈਂ ਤੇ ਹੈ ਹੀ ਨਹੀਂਗਾ। ਤੋ ਗੁਰੂ ਨਾਨਕ ਦਾ ਸਭ ਤੋਂ ਵੱਡਾ ਸੰਦੇਸ਼ ਜੋ ਮਨੁੱਖਤਾ ਵਾਸਤੇ ਸੀ ਕਿ ਮਹਾਰਾਜ ਨੇ ਤੁਹਾਨੂੰ ਕੋਈ ਪ੍ਰੋਮਿਸ ਕਰਕੇ ਨਰਕ ਸਵਰਗ ਨਹੀਂ, ਮਹਾਰਾਜ ਨੇ ਤੁਹਾਨੂੰ ਸਿੱਧਾ ਇਹ ਨਰਕ ਸਵਰਗ ਦਾ ਜੋ ਕਾਰਨ ਹੈ ਤੁਹਾਨੂੰ ਬਣਾਉਣਾ ਆਇਆ ਸੀ।
ਤੂੰ ਤੂੰ ਕਰਤਾ ਤੂੰ ਹੋਆ, ਉਹ ਸਾਡਾ ਸੰਦੇਸ਼।